ਸਸਰੀਕਾਲ D5 ਚੈਨਲ ਪੰਜਾਬੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ ਇੱਕ ਜਹੀ ਸਮੱਸਿਆ ਦੇ ਉੱਤੇ ਅੱਜ ਚਰਚਾ ਕਰਨ ਜਾ ਰਹੇ ਹਾਂ ਜਿਹੜੀ ਕਈ ਬਿਮਾਰੀਆਂ ਦੀ ਜੜ ਕਹੀ ਜਾਂਦੀ ਹੈ ਜੀ ਹਾਂ ਬਿਲਕੁਲ ਮੋਟਾਪਾ ਮੋਟਾਪੇ ਨੂੰ ਲੈ ਕੇ ਕਈ ਤਰ੍ਹਾਂ ਦੇ ਭ੍ਰਮ ਵੀ ਨੇ ਕਿ ਮੋਟਾਪਾ ਇਹਨਾਂ ਤਰੀਕਿਆਂ ਦੇ ਨਾਲ ਠੀਕ ਹੋ ਸਕਦਾ ਹੈ ਜੇ ਮੋਟਾਪਾ ਠੀਕ ਕਰਨਾ ਤਾਂ ਕੀ ਕੁਝ ਕਰਨਾ ਪਊਗਾ ਕਈ ਲੋਕ ਤਾਂ ਰੋਟੀ ਖਾਣਾ ਪੀਣਾ ਵੀ ਛੱਡ ਦਿੰਦੇ ਨੇ ਵੀ ਭਾਈ ਅਸੀਂ ਸਲਿਮਟਰੀ ਹੋ ਜਾਣਾ ਹੈ ਪਰ ਉਹ ਵੀ ਨੁਕਸਾਨਦਾਇਕ ਹੁੰਦਾ ਹੈ ਤੇ ਅੱਜ ਅਸੀਂ ਇਸੇ ਵਿਸ਼ੇ ਦੇ ਉੱਤੇ ਗੱਲਬਾਤ ਕਰਨ ਲਈ ਪਹੁੰਚੇ ਹਾਂ ਵਰਦਾਨ ਆਯੁਰਵੈਦਿਕ ਸੈਂਟਰ ਦੇ ਐਮ ਡੀ ਮਿੰਸਟਰ ਸੁਭਾਸ਼ ਗੋਇਲ ਹੋਰਾਂ ਦੇ ਕੋਲ ਗੱਲਬਾਤ ਕਰਾਂਗੇ ਮੋਟਾਪੇ ਨੂੰ ਕੰਟਰੋਲ ਕਿਵੇਂ ਕਰਨਾ ਹੈ ਮੋਟਾਪਾ ਘਟਾਉਣਾ ਕਿਵੇਂ ਆ ਤੁਹਾਡੀ ਰਸੋਈ ਦੇ ਵਿੱਚ ਤੁਹਾਡੇ ਘਰ ਦੇ ਵਿੱਚ ਤੁਹਾਡੇ ਆਸ-ਪਾਸ ਉਹ ਕਿਹੜੀਆਂ ਚੀਜ਼ਾਂ ਨੇ ਜਿਹੜੀਆਂ ਮੋਟਾਪੇ ਨੂੰ ਘਟਾਉਣ ਦੇ ਵਿੱਚ ਤੁਹਾਡੀ ਸਹਾਇਤਾ ਕਰਦੀਆਂ ਨੇ ਸਭ ਤੋਂ ਪਹਿਲਾਂ ਗੋਇਲ ਸਾਹਿਬ ਦਾ ਸਵਾਗਤ ਕਰਦੇ ਹਾਂ ਸਰ ਸਵਾਗਤ ਹੈ ਜੀ ਤਰਬੰਦਰ ਜੀ ਤੁਹਾਡਾ ਵੀ ਬਹੁਤ-ਬਹੁਤ ਸਵਾਗਤ ਅਰ ਜਿੰਨੇ ਵੀ ਦਰਸ਼ਕ ਸਾਡਾ ਪ੍ਰੋਗਰਾਮ ਦੇਖ ਰਹੇ ਆ ਸਾਰਿਆਂ ਨੂੰ ਬਹੁਤ ਹੀ ਪਿਆਰ ਭਰੀ ਸਤਿਕਾਰ ਭਰੀ ਸੇਤ ਭਰੀ ਸਸਰੀਕਾਲ ਜੀ ਨਮਸਕਾਰ ਗੁਲਸਬ ਅਕਸਰ ਕਿਹਾ ਜਾਂਦਾ ਵੀ ਜਿਹੜਾ ਬੰਦਾ ਮੋਟਾ ਹੋਵੇ ਉਹਨੂੰ ਕਹਿੰਦੇ ਨੇ ਕਿਹੜੀ ਚੱਕੀ ਦਾ ਆਟਾ ਖਾਨਾ ਕਹਿੰਦੇ ਜੀ ਉਹਦਾ ਸਰੀਰ ਬੜਾ ਥੁੱਲਥਲਾ ਜਾ ਹੋ ਗਿਆ ਕਹਿੰਦੇ ਉਹਦੀ ਤੂੰਦ ਐਡੀ ਹੋ ਗਈ ਮਤਲਬ ਬੜੇ ਤਰ੍ਹਾਂ ਦੇ ਸੰਬੋਧਨ ਨੇ ਮੋਟਾਪੇ ਦੇ ਸ਼ਿਕਾਰ ਬੰਦੇ ਵਾਸਤੇ ਤੇ ਇਹ ਵੀ ਕਿਹਾ ਜਾਂਦਾ ਹੁੰਦਾ ਕਹਿੰਦੇ ਵੀ ਜੇ ਕਿਤੇ ਕੁਝ ਹੋ ਜਾਵੇ ਲੜਾਈ ਝਗੜਾ ਤਾਂ ਇਹ ਬੰਦਾ ਭੱਜ ਨਹੀਂ ਸਕਦਾ ਕਿਉਂਕਿ ਮੋਟਾਪਾ ਬਹੁਤ ਜ਼ਿਆਦਾ ਹੈ ਸਰੀਰ ਨਾਲੋਂ ਜ਼ਿਆਦਾ ਭਾਰ ਉਹ ਆਪਣੇ ਢਿੱਡ ਦਾ ਆਪਣੀ ਫੈਟ ਦਾ ਲੈ ਕੇ ਘੁੰਮਦਾ ਰਹਿੰਦਾ ਵਿਚਾਰਾ ਬੇਵੱਸ ਹੋ ਜਾਂਦਾ ਹੈ ਪਸੀਨਾ ਵੀ ਜ਼ਿਆਦਾ ਆਉਂਦਾ ਹੈ ਇਸ ਤੋਂ ਇਲਾਵਾ ਕਈ ਤਰ੍ਹਾਂ ਦੀਆਂ ਪਰੇਸ਼ਾਨੀਆਂ ਹੋਰ ਵੀ ਆਉਂਦੀਆਂ ਨੇ ਪਰ ਆਯੁਰਵੇਦ ਦੇ ਵਿੱਚ ਜਾਂ ਫਿਰ ਸਾਡੇ ਘਰੇਲੂ ਉਤਪਾਦ ਕਿਹੜੇ ਨੇ ਜਿਹੜੇ ਮੋਟਾਪੇ ਨੂੰ ਠੀਕ ਕਰ ਸਕਦੇ ਨੇ ਸ਼ੁਰੂਆਤ ਦੇ ਵਿੱਚ ਥੋੜਾ ਜਿਆਦਾ ਜ਼ਰੂਰ ਦੱਸਿਓ ਕਿ ਰਸੋਈ ਦੇ ਵਿੱਚੋਂ ਆਪਾਂ ਕੀ ਲੈ ਸਕਦੇ ਆ ਜਿਹੜਾ ਮੋਟਾਪਾ ਹੈ ਨਾ ਜੀ ਇਹ ਅਸਲ 'ਚ ਘਟਦਾ ਵੀ ਰਸੋਈ ਚੋਂ ਹੀ ਹੈ ਇਹਨੂੰ ਜੇ ਤੁਸੀਂ ਕਹੋ ਵੀ ਇਦਾਂ ਘਟ ਜਾਊਗਾ ਦਵਾਈਆਂ ਖਾ ਕੇ ਜਾਂ ਕੋਈ ਇਦਾਂ ਦੇ ਪੀ ਵਗੈਰਾ ਲੈ ਕੇ ਉਹ ਨਹੀਂ ਘਟਦਾ ਘਟ ਜਾਂਦਾ ਹੈ ਪਰ ਕਈ ਵਾਰੀ ਘਟਦਾ ਘਟਾ ਵਧਦਾ ਫਿਰ ਸਪੀਡ ਨਾਲ ਜੇ ਛੱਡ ਦਿੰਦਾ ਬੰਦਾ ਇਹ ਵਧ ਵੀ ਜਾਂਦਾ ਪਰ ਕੁਝ ਚੀਜ਼ਾਂ ਨੇ ਸਾਡੀ ਰਸੋਈ ਘਰ ਦੇ ਵਿੱਚ ਜਿਹੜੀਆਂ ਇਹਨੂੰ ਕੰਟਰੋਲ ਰੱਖਦੀਆਂ ਨੇ ਹੁਣ ਜਿਵੇਂ ਬਹੁਤ ਸਾਰੇ ਲੋਕ ਆ ਮੈਨੂੰ ਪੁੱਛਣਗੇ ਗੁਰਸਬ ਕੋਈ ਦਵਾਈ ਮੈਂ ਕਹਿੰਦਾ ਦਵਾਈ ਬਾਅਦ ਦੀ ਗੱਲ ਆ ਪਹਿਲਾਂ ਤੂੰ ਇਹ ਦੇਖ ਵੀ ਇਹਨੂੰ ਘਟਾਉਣਾ ਚਾਹੁੰਦਾ ਉਹਦੇ ਚ ਕੀ ਆ ਜਿਵੇਂ ਮੈਂ ਕਈ ਲੋਕਾਂ ਨੂੰ ਦੱਸਿਆ ਵੀ ਮੇਥੀ ਦਾਣਾ ਕਲੌਂਜੀ ਇਹ ਇਹ ਰਾਤ ਨੂੰ ਪੀਓਗੇ ਸਵੇਰੇ ਖਾਣਾ ਸ਼ੁਰੂ ਕਰੋ ਕਿਉਂਕਿ ਇਹ ਫੈਨੋਗ੍ਰਿਕ ਜਿਹੜਾ ਹੈਗਾ ਨਾ ਮੈਥੀ ਦਾਣਾ ਜਿਹੜਾ ਉਹਨੂੰ ਫੈਨੋਗ੍ਰਿਕ ਐਕਸਟ੍ਰੈਕਟ ਉਹ ਜਿਹੜਾ ਹੈਗਾ ਨਾ ਉਹ ਇਕੱਲਾ ਮਤਲਬ 슈ਗਰ ਨੂੰ ਕੰਟਰੋਲ ਤਾਂ ਕਰਦਾ ਹੀ ਕਰਦਾ ਔਰ ਜਿਹੜੀ ਚੀਜ਼ 슈ਗਰ ਨੂੰ ਕੰਟਰੋਲ ਕਰਦੀ ਆ ਉਹ ਤੁਹਾਡੇ ਮੋਟਾਪੇ ਨੂੰ ਵੀ ਕਰੂ ਕਿਉਂ ਕਿਉਂਕਿ ਉਹਦੇ ਚ ਇੱਕ ਸ਼ਕਤੀ ਆ ਜਿਹੜੀ ਫੈਟ ਨੂੰ ਕੰਟਰੋਲ ਕਰਦੀ ਆ ਵਧੇ ਹੋਏ ਫੈਟ ਤੱਤ ਨੂੰ ਕੰਟਰੋਲ ਕਾਰਬੋਹਾਈਡਰੇਟ ਨੂੰ ਕੰਟਰੋਲ ਕਰਦੀ ਆ ਤਾਂ ਇਟ ਮੀਨਸ ਉਹ ਤੁਹਾਡੇ 슈ਗਰ ਮੋਟਾਪੇ ਨੂੰ ਕੰਟਰੋਲ ਕਰਦੀ ਆ ਤਾਂ ਇੱਕ ਤਾਂ ਇਹਦੇ ਵਿੱਚ ਆ ਗਿਆ ਕਿ ਮੋਟਾਪਾ ਕਟਾਉਣ ਵਾਸਤੇ ਉਹੀ ਚੀਜ਼ਾਂ ਜਿਵੇਂ ਜਾਮਨ ਦੀ ਗੁਟਲੀ ਦਾ ਪਾਊਡਰ ਲੈ ਲਓ ਉਹਨੂੰ ਰਾਤ ਨੂੰ ਪਾਣੀ ਚ ਪਾਓ ਸਵੇਰੇ ਪੀਓ ਮੇਥੀ ਨੂੰ ਪੀਓ ਹੁਣ ਕਈ ਲੋਕ ਮੈਨੂੰ ਕਹਿੰਦੇ ਨੇ ਗੁਲਸਰ ਸਵੇਰੇ ਸਵੇਰੇ ਕੀ ਕੀ ਪੀਏ ਮੈਂ ਕਹਿੰਦਾ ਜਰੂਰ ਇਹ ਤਾਂ ਉਹਨਾਂ ਵਾਸਤੇ ਹੈ ਜਿਨ੍ਹਾਂ ਨੂੰ ਪ੍ਰੋਬਲਮ ਹੈ ਜਿਨ੍ਹਾਂ ਨੂੰ ਪ੍ਰੋਬਲਮ ਨਹੀਂ ਉਹ ਐਵੇਂ ਲੱਗਾ ਰਹੇ ਉਹਦਾ ਕੀ ਫਾਇਦਾ ਤੇ ਮਤਲਬ ਜਿਵੇਂ ਹੁਣ ਮੋਟਾਪੇ ਦੀ ਪ੍ਰੋਬਲਮ ਆ ਤਾਂ ਉਹਨਾਂ ਵਾਸਤੇ ਵੀ ਬੇਥੀ ਔਰ ਕਲੌਂਜੀ ਬਹੁਤ ਵਧੀਆ ਜਿਨ੍ਹਾਂ ਨੂੰ ਸ਼ੂਗਰ ਹੈ ਉਹਨਾਂ ਵਾਸਤੇ ਵੀ ਬਹੁਤ ਵਧੀਆ ਜਿਨ੍ਹਾਂ ਨੂੰ ਬ੍ਰੇਨ ਦੀ ਹਾਰਟ ਦੀ ਪ੍ਰੋਬਲਮ ਹੈ ਉਹਨਾਂ ਵਾਸਤੇ ਵੀ ਵਧੀਆ ਔਰ ਜਿਨ੍ਹਾਂ ਦੇ ਗੋਡੇ ਮੋਢੇ ਦੁਖਦੇ ਆ ਗਠੀਏ ਦੀ ਪ੍ਰੋਬਲਮ ਹੈ ਉਹਨਾਂ ਵਾਸਤੇ ਇਹ ਮਤਲਬ ਉਹ ਚੀਜ਼ ਮੈਂ ਦੱਸਦਾ ਹੁਣ ਨਾ ਜਿਹੜੀ ਸਾਰੇ ਰੋਗਾਂ ਦੇ ਵਿੱਚ ਕੰਮ ਕਰਦੀ ਆ ਔਰ ਮੋਟਾਪਾ ਘਟਾਉਣ ਲਈ ਸਭ ਤੋਂ ਵਧੀਆ ਮੈਂ ਦੱਸਿਆ ਸੀ ਪਿੱਛੇ ਜੇ ਲੋਕਾਂ ਨੂੰ ਕਿ ਜੀਰਾ ਅਜਵੈਨ ਤੇ ਸੌਂਫ ਇਹ ਤਿੰਨ ਚੀਜ਼ਾਂ ਬਹੁਤ ਕਮਾਲ ਕਰਦੀਆਂ ਨੇ ਜੀ ਉਹਨ ਲੋਕ ਕੀ ਕਰਦੇ ਆ ਅ ਵੀਡੀਓ ਸੁਣਿਆ ਗੋਇਲ ਸਾਹਿਬ ਦਾ ਚੱਕ ਕੇ ਕੁਛ ਨਾ ਕੁਛ ਹੋਰ ਮਾੜਿਆ ਉਹ ਚ ਨਮਕ ਨੁਮਕ ਮਿਲਾ ਕੇ ਕਹਤਾ ਵੀ ਐਂ ਖਾ ਲੋ ਮਨ ਯਾਰ ਤੁਸੀਂ ਉਹੀ ਦੱਸ ਦੋ ਬਸ ਐਨੇ ਹੀ ਕਹਿਣਾ ਵੀ ਗੋਇਲ ਸਾਹਿਬ ਨੇ ਦੱਸਿਆ ਦੀ ਅਸੀਂ ਵੀ ਦੱਸ ਰਹੇ ਹਾਂ ਤੁਹਾਨੂੰ ਕਿੰਡੀ ਕੀ ਗੱਲ ਉਹਦੇ ਨਾਲ ਜਾਦਾ ਇੱਜ਼ਤ ਬਣੂਗੀ ਤੇ ਜਿਵੇਂ ਹੁਣ ਮੰਨ ਲਓ ਜੀਰਾ ਅਜਵੈਨ ਤੇ ਸੌਂਗ ਇਹ ਦੇਖੋ ਮੈਂ ਇਸ ਤਰ੍ਹਾਂ ਨੇ ਰੱਖਿਓ ਨੇ ਤਾਂ ਸੈਂਪਲ ਇਹ ਅਸਲੀ ਨਾ ਸੀ ਕੇਰਲਾ ਤੋਂ ਵੰਗਾਉਨੇ ਆ ਔਰ ਮੈਂ ਅੱਜ ਤੱਕ ਕੋਈ ਵੀ ਇਨਸਾਨ ਇਹ ਨਹੀਂ ਕਹਿ ਸਕਦਾ ਵੀ ਗੁਇਲ ਸਾਹਿਬ ਨੇ ਸੌਂਫ ਜੀਰਾ ਅਜਵੈਨ ਦਿੱਤਾ ਉਹਦੇ ਪੈਸੇ ਲਏ ਹੁਣ ਮਤਲਬ ਹੀ ਨਹੀਂ ਮੇਰੇ ਕੋਲੇ ਪੇਸ਼ੈਂਟ ਆਉਂਦੇ ਆ ਬਹੁਤ ਆਉਂਦੇ ਆ ਲੋਕੀ ਮੈਂ ਮੈਂ ਸੱਚ ਮੁਚ ਇਹ ਚੀਜ਼ਾਂ ਉਹਨਾਂ ਨੂੰ ਕੰਪਲੀਮੈਂਟਰੀ ਦਿੰਨਾ ਉਹ ਵੀ ਇਸ ਲਈ ਦਿੰਨਾ ਕਿ ਇੱਕ ਵਾਰੀ ਉਹਨਾਂ ਨੂੰ ਆਦਤ ਪੈ ਜਾਏ ਜਦੋਂ ਆਦਤ ਪੈ ਜਾਂਦੀ ਹੈ ਜਾਂ ਤਾਂ ਉਹ ਮੇਰੇ ਤੋਂ ਲੈ ਕੇ ਜਾਣਗੇ ਅਸੀਂ ਪੈਸੇ ਫਿਰ ਵੀ ਨਹੀਂ ਲੈਂਦੇ ਇਹ ਬਿਲਕੁਲ ਫ੍ਰੀ ਰੱਖੇ ਨੇ ਇਹ ਚੀਜ਼ਾਂ ਅੱਜ ਤੱਕ ਮੈਂ ਨਹੀਂ ਲਏ ਕਿਸੇ ਤੋਂ ਔਰ ਉਸ ਤੋਂ ਬਾਅਦ ਇਹ ਲੋਕੀ ਬਾਜ਼ਾਰੋਂ ਵੀ ਲੈ ਕੇ ਖਾਣਗੇ ਕਿਉਂਕਿ ਇੱਕ ਵਾਰ ਜਦੋਂ ਖਾਣਗੇ ਪਤਾ ਲੱਗੂਗਾ ਨਾ ਹੁਣ ਇਹ ਤਾਂ ਖਾਣ ਦਾ ਤਰੀਕਾ ਤੇ ਬਣਾਉਣ ਦਾ ਤਰੀਕਾ ਤਰਵਿੰਦਰ ਜੀ ਉਹ ਹੈਗਾ ਕਿ ਸੌਫ ਜੀਰਾ ਤੇ ਅਜਮੈਨ ਹੁਣ ਤੁਸੀਂ ਇਹ ਦੇਖੋ ਜੀਰਾ ਇਹਦੀ ਕੁਆਲਿਟੀ ਦੇਖੋ ਪਿਓਰ ਮਤਲਬ ਕੇਰਲਾ ਤੋਂ ਮੰਗਾਣੇ ਸੀ ਆਏ ਨਹੀਂ ਕਿ ਆਮ ਚੱਕਰ ਤੇ ਦੇ ਦਿੱਤਾ ਇਹ ਜੋ ਜਿਵੇਂ ਹੁਣ ਮੰਨ ਲਓ ਨਾ ਕੇਰਲਾ ਦੇ ਕੋਈ ਵੀ ਮਸਾਲੇ ਹਨ ਜੀ ਅਲੱਗ ਹੀ ਹੁੰਦੇ ਆ ਉਹਨਾਂ ਲੋਕਾਂ ਦਾ ਕੰਮ ਕਰਨ ਦਾ ਤਰੀਕਾ ਹੀ ਅਲੱਗਾ ਇਹ ਦੇਖੋ ਅਜਵਾਇਨ ਮੂੰਹ ਬੋਲਦੀ ਆ ਕੱਲਾ ਕੱਲਾ ਦਾਣਾ ਦਿਖਦਾ ਇਹ ਇਹ ਮਤਲਬ ਇਸ ਤਰ੍ਹਾਂ ਜਦੋਂ ਮੈਂ ਦਿੰਦਾ ਆਪਣੇ ਪੇਸ਼ੈਂਟਸ ਨੂੰ ਕਿਉਂਕਿ ਮੈਂ ਆਪਣੇ ਪੇਸ਼ੈਂਟ ਨੂੰ ਕਦੇ ਐ ਨਹੀਂ ਸਮਝਦਾ ਕਿ ਇਹ ਤੁਹਾਡਾ ਕੋਈ ਕੋਈ ਸਾਡੀ ਸਾਮੀ ਹੈ ਜਦੋਂ ਅਸੀਂ ਪੈਸੇ ਲੈਣੇ ਨਾ ਜਿੱਤੇ ਤੋਂ ਪੈਸੇ ਲੈਣੇ ਆ ਉਹ ਲੈ ਵੀ ਜਾਂਦੇ ਆ ਪਰ ਇਹ ਵੀ ਨਹੀਂ ਹੈ ਕਿ ਉਹ ਹਰ ਚੀਜ਼ ਦੇ ਪੈਸੇ ਵੀ ਲਫਾਵਾ ਦਿੱਤਾ ਝੋਲਾ ਦਿੱਤਾ ਉਹਦੇ ਵੀ ਇਹ ਜਿਹੜੀਆਂ ਚੀਜ਼ਾਂ ਨੇ ਮੈਂ ਤਾਂ ਹੀ ਦੰਨਾ ਜੀ ਇਹ ਪਿਓਰ ਨੇ ਔਰ ਇੱਕ ਚੀਜ਼ ਮੈਂ ਤੁਹਾਨੂੰ ਦੱਸਾਂ ਤਿੰਨੇ ਚੀਜ਼ਾਂ ਨੂੰ ਜਦੋਂ ਤੁਸੀਂ ਤਵੇ ਤੇ ਪਾ ਕੇ ਰੋਸਟ ਕਰ ਦਿਓ ਪਹਿਲੀ ਗੱਲ ਤਾਂ ਇਹਦੀ ਮਹਿਕ ਬਹੁਤ ਆਉਂਦੀ ਆ ਤਵੇ ਤੇ ਪਾ ਲੋ ਕੜਾਹੀ ਚ ਪਾ ਕੇ ਭੁੰਨ ਲੋ ਮਤਲਬ ਇਹਨੂੰ ਭੁੰਨ ਲੋ ਇਹਦੀ ਜਿਹੜੀ ਗਰਮੀ ਆ ਉਹ ਕੱਢ ਦੋ ਅੱਛਾ ਇਹਨੂੰ ਫਿਰ ਉਸ ਤੋਂ ਬਾਅਦ ਪਾਊਡਰ ਬਣਾ ਲਓ ਪਾਊਡਰ ਬਣਾ ਕੇ ਰੱਖ ਲਓ ਇਹਦਾ ਇੱਕ ਚਮਚਾ ਜਦੋਂ ਵੀ ਖਾਣਾ ਖਾ ਕੇ ਅਟਦੇ ਹੋ ਜਿਨ੍ਹਾਂ ਨੂੰ ਮਾੜੀ ਮੋਟੀ ਗਰਮੀ ਦੀ ਸ਼ਿਕਾਇਤ ਰਹਿੰਦੀ ਆ ਉਹ ਅੱਧਾ ਚਮਚਾ ਲੈ ਲਓ ਰੋਟੀ ਤੋਂ ਬਾਅਦ ਖਾਣਾ ਤੇ ਇਹਦੇ ਨਾਲ ਥੋੜਾ ਜਿਹਾ ਗੁੜ ਮਤਲਬ ਇੱਕ ਟੁਕੜੀ ਛੋਟੀ ਜਿਹੀ ਗੁੜ ਦੀ ਚਬਾ ਲਓ ਤਾਂ ਉਹ ਜਿਹੜੀ ਗੁੜ ਹੈ ਨਾ ਉਹ ਤੁਹਾਡੀ ਜਿਹੜੀ ਪਾਚਨ ਕਿਰਿਆ ਜਿੱਥੇ ਸਾਡੇ ਮਤਲਬ ਕਿ ਅਸੀਂ ਕਹਿੰਨੇ ਕਿ ਅਗਨੀ ਜਲਦੀ ਆ ਅੰਦਰ ਜਠਰ ਅਗਨੀ ਜਿਹੜੀ ਖਾਣੇ ਨੂੰ ਪਚਾਉਣ ਚ ਕੰਮ ਕਰਦੀ ਆ ਜਿਵੇਂ ਖਾਣਾ ਖਾਇਆ ਅੱਧੇ ਘੰਟੇ ਬਾਅਦ ਖਾਣਾ ਕਾਫੀ ਹੱਦ ਤੱਕ ਡਾਈਜੈਸਟ ਹੋ ਚੁੱਕਿਆ ਹੁੰਦਾ ਉਸ ਤੋਂ ਬਾਅਦ ਥੋੜੀ ਜਿਹੀ ਅੱਗ ਹੋਰ ਜਲਾ ਦਿਓ ਤਾਂ ਕਿ ਜਿਹੜਾ ਮਾੜਾ ਮੁੱਢੀ ਕਸਰ ਰਹੇਗੀ ਉਹ ਵੀ ਡਾਈਜੈਸਟ ਹੋ ਜਾਏ ਤਾਂ ਉਦੋਂ ਬਾਅਦ ਥੋੜਾ ਜਿਹਾ ਗੁੜ ਖਾ ਲਓ ਨਾਲ ਇਹਦਾ ਇੱਕ ਚਮਚਾ ਖਾ ਲਓ ਜੀਰਾ ਜਵਾਨ ਸੌਂਫ ਦੇ ਪਾਊਡਰ ਦਾ ਤੁਸੀਂ ਦੇਖੋਗੇ 2-3 ਵਾਰੀ ਦਿਨ ਚ ਖਾਣਾ ਇਹਨਾਂ ਸੋਚੋ ਇੱਕ ਵਾਰੀ ਖਾਣਾ ਇਹਨੂੰ ਖਾ ਕੇ ਤੁਸੀਂ ਦੇਖੋਗੇ ਵੀ ਦਿਨੋਂ ਦੇ ਵਿੱਚ ਕੱਲਾ ਮੋਟਾਪਾ ਨਹੀਂ ਪਾਚਨ ਕਿਰਿਆ ਠੀਕ ਹੋ ਰਹੀ ਹੈ ਜਿਹੜਾ ਦਿਮਾਗ ਦੇ ਵਿੱਚ ਮਾਈਗਰੇਨ ਦਾ ਦਰਦ ਬੜਿਆ ਰਹਿੰਦਾ ਤੇ ਸਿਰ ਦੁਖਦਾ ਰਹਿੰਦਾ ਸੀ ਉਹ ਠੀਕ ਕਿਉਂਕਿ ਜਦੋਂ ਪੇਟ ਦੀ ਗੈਸ ਠੀਕ ਹੋ ਗਈ ਹਵਾ ਨਿਕਲ ਗਈ ਤਾਂ ਆਪਣੇ ਆਪ ਉੱਪਰੋਂ ਨਸਾਂ ਵੀ ਲੂਜ਼ ਹੋ ਗਈਆਂ ਤੇ ਬ੍ਰੇਨ ਹੈਪੀ ਦਿਲ ਹੈਪੀ ਹਾਰਟ ਬ੍ਰੇਨ ਲੀਵਰ ਔਰ ਇਹ ਸਾਰੇ ਜਿਹੜੇ ਆਰਗਨਸ ਨੇ ਔਰ ਜਿਨ੍ਹਾਂ ਦੇ ਪੈਰਾਂ 'ਚੋਂ ਅੱਗ ਨਿਕਲਦੀ ਆ ਉਹਦੇ ਵਾਸਤੇ ਬਹੁਤ ਵਧੀਆ ਜੀ ਦੂਜੀ ਇੱਕ ਹੋਰ ਚੀਜ਼ ਆ ਉਹ ਹੈਗਾ ਗੂਸਬੈਰੀ ਹੂੰ ਗੂਜ਼ ਬੈਰੀ ਇੱਕ estrangdra ਪ੍ਰੋਡਕਟ ਆ ਇਹਨੂੰ ਤੁਸੀਂ ਗੂਗਲ ਤੇ ਜਾ ਕੇ ਸਰਚ ਕਰਿਓ ਜੀ ਡਬਲ ਓ ਐਸ ਫਿਰ ਈ ਗੂਜ਼ ਇਹ ਲਿਖਿਆ ਫਿਰ ਅੱਗੇ ਬੈਰੀ ਬੀ ਈ ਡਬਲ ਆਰ ਵਾਈ ਗੂਜ਼ ਬੈਰੀ ਇਹਨੂੰ ਜਦੋਂ ਤੁਸੀਂ ਸਰਚ ਕਰੋਗੇ ਤਾਂ ਤੁਸੀਂ ਦੇਖੋਗੇ ਵੀ ਮੈਂ ਤੁਹਾਨੂੰ ਜਾਣੇ ਅਣਜਾਣੇ ਦੇ ਵਿੱਚ ਕੀ ਚੀਜ਼ ਦੱਸੀ ਆ ਹੂੰ ਕਈ ਚੀਜ਼ਾਂ ਆਪਣੇ ਆਸ-ਪਾਸ ਨੇ ਛੁਪੀਆਂ ਪਈਆਂ ਨੇ ਜਦੋਂ ਅਸੀਂ ਹੁਣ ਸਾਡਾ ਤਾਂ ਕੰਮ ਹੀ ਆਈ ਆ ਸਾਰਾ ਦਿਨ ਲੱਭ ਕੇ ਲਿਆਉਣਾ ਵੀ ਕਿਹੜੀ ਚੀਜ਼ ਜ਼ਿਆਦਾ ਅੱਛਾ ਅਸੀਂ ਜਿਹੜਾ ਸਾਡਾ ਪ੍ਰੋਡਕਟ ਆਇਆ ਸੀ ਗਲੂ ਗਲੂ ਉਹ ਬਹੁਤ ਫਾਇਦੇਮੰਦ ਰਿਹਾ ਲੇਕਿਨ ਉਹ ਸਾਡਾ ਪ੍ਰੋਡਕਟ 30% ਲੋਕਾਂ ਨੂੰ ਫਾਇਦਾ ਕਰ ਪਾਇਆ 70% ਲੋਕਾਂ ਨੂੰ ਫਾਇਦਾ ਨਹੀਂ ਕਰ ਪਾਇਆ ਸਿਰਫ ਉਹ ਵੀ ਉਹਨਾਂ ਨੂੰ ਜਿਨ੍ਹਾਂ ਨੇ ਜਾਂ ਤਾਂ ਬਹੁਤ ਜ਼ਿਆਦਾ ਪ੍ਰੈਸ ਕਰਨੇ ਨੇ ਜਾਂ ਫਿਰ ਉਹ ਜੰਕ ਫੂਡ ਨਹੀਂ ਛੱਡਦੇ ਜਾਂ ਨਾਨ ਵੇਜ ਨਹੀਂ ਛੱਡਦੇ ਜਾਂ ਪੈਗਲੋਡੋ ਨਹੀਂ ਹਟਦੇ ਉਹਨਾਂ ਲੋਕਾਂ ਚੋਂ ਦਾ ਥੋੜਾ ਜਿਹਾ ਰਿਹਾ ਪਰ ਜਿਹੜਾ ਗੂਸਬੈਰੀ ਅਸੀਂ ਫਿਰ ਉਹਦੇ ਵਿੱਚ ਪ੍ਰੋਡਕਟ ਦਿੱਤਾ ਨਾਲ ਗੂਸਬੈਰੀ ਦਾ ਹਣੀ ਪਾਸ ਕਰਾਇਆ ਸੀ ਗੁਲੂ ਗੁਲੂ ਦਾ ਪਾਊਡਰ ਉਹਦੇ ਵਿੱਚ ਗੂਸਬੈਰੀ ਪਾਇਆ ਤਾਂ ਉਹਦਾ ਰਿਜ਼ਲਟ ਜਿਹੜਾ ਹੈਗਾ ਉਹ ਮਤਲਬ ਐਂਡਾ ਵਧੀਆ ਆਉਣ ਲੱਗਾ ਕੀ ਲੋਕਾਂ ਨੂੰ ਮਹਿਸੂਸ ਹੋਈਆਂ ਇਹ ਚੀਜ਼ਾਂ ਕਿ ਇਹਨਾਂ ਚੀਜ਼ਾਂ ਦੇ ਵਿੱਚ ਹੀ ਮੋਟਾਪੇ ਨੂੰ ਘੱਟ ਕਰਨ ਦੀ ਤਾਕਤ ਹੈ ਔਰ ਮੇਰਾ ਖਿਆਲ ਹੈ ਵੀ ਜਿਹੜਾ ਵੀ ਪੇਸ਼ੈਂਟ ਮੇਰੇ ਕੋਲੇ ਆਉਂਦੇ ਨੇ ਉਹ ਸਾਰਿਆਂ ਦੇ ਘਰੇ ਬਣਾ ਕੇ ਰੱਖਿਆ ਜੀ ਰਾਜਮੈਂਨ ਤੇ ਸੌਂਫ ਦਾ ਪਾਊਡਰ ਅੱਜ ਉਹਨਾਂ ਨੂੰ ਵਿਧੀ ਜ਼ਰੂਰ ਪਤਾ ਲੱਗ ਗਈ ਹੋਊਗੀ ਵੀ ਇਹਨੂੰ ਕਿਵੇਂ ਖਾਣਾ ਤੇ ਕਿਵੇਂ ਆਪਾਂ ਨੇ ਇਹਦੇ ਨਾਲ ਆਪਣੇ ਜੀਵਨ ਨੂੰ ਜਿਉਣਾ ਜੀ ਬਿਲਕੁਲ ਮੈਂ ਵੀ ਬਣਾ ਕੇ ਰੱਖਿਆ ਹੋਇਆ ਹਾਂ ਹਾਂ ਬਿਲਕੁਲ ਜੀ ਸਾਰਿਆਂ ਨੇ ਬਣਾਇਆ ਔਰ ਇਹਦੇ ਫਾਇਦੇ ਬਹੁਤ ਆ ਬਿਲਕੁਲ ਤੇ ਗੁਲ ਸਾਹਿਬ ਜਿਹੜਾ ਆਪਣਾ ਗਲੂ ਗਲੂ ਸੀਗਾ ਪਾਊਡਰ ਗਲੂ ਗਲੂ ਤੁਸੀਂ ਲਿਕਵਿਡ ਵੀ ਬਣਾ ਦਿੱਤਾ ਗਲੂ ਗਲੂ ਗੋਲੀ ਵੀ ਬਣ ਗਈ ਗਲੂ ਗਲੂ ਦਾ ਮਤਲਬ ਵੀ ਜਿਵੇਂ ਗੋਲੂ ਮੋਲੂ ਜਿਹਾ ਸਰੀਰ ਹੁੰਦਾ ਹੈ ਫਿਰ ਉਹ ਗਲੂ ਗਲੂ ਤੋਂ ਬਾਅਦ ਫਿੱਟ ਸਲਿਮ ਹੋਣਾ ਸ਼ੁਰੂ ਹੋ ਜਾਂਦਾ ਹੈ ਇਫੈਕਟ ਇਫੈਕਟ ਬਾਅਦ ਦੀ ਗੱਲ ਹੈ ਪਰ ਜਦੋਂ ਗੋਇਲ ਸਾਹਿਬ ਕੋਈ ਵੀ ਚੀਜ਼ ਬਣਾਉਂਦੇ ਨੇ ਤਾਂ ਪੂਰੀ ਸ਼ੋਧ ਕਰਦੇ ਨੇ ਲੰਮੇ ਸਮੇਂ ਤੋਂ ਇਹਨਾਂ ਦਾ ਜਿਹੜਾ ਇਸੇ ਫੀਲਡ ਦੇ ਵਿੱਚ ਪੂਰੇ ਹਸਤੇ ਨੇ ਪਾਏ ਹੋਏ ਨੇ ਇਹਨਾਂ ਨੇ ਮਹਾਰਾਂ ਦੀ ਜਿਹੜੀ ਦੇਖ ਰੇਖ ਦੇ ਵਿੱਚ ਇਹ ਸਾਰਾ ਕੁਝ ਬਣਦਾ ਹੈ ਤਾਂ ਉਹਦੇ ਬਾਰੇ ਵੀ ਜ਼ਰੂਰ ਦੱਸੋ ਗੂਸਬੈਰੀ ਤੇ ਨਾਲ-ਨਾਲ ਹੋਰ ਕਿਹੜੀਆਂ ਚੀਜ਼ਾਂ ਨੇ ਕਿਹੜਾ ਫਾਰਮੂਲਾ ਹੈ ਜਿਹੜਾ ਮੋਟਾਪਾ ਘਟਾਉਣ ਦੇ ਵਿੱਚ ਸਹਾਇਕ ਹੁੰਦਾ ਹੈ ਬੇ ਬੇ 10 ਦਿਨ ਦਰਬਿੰਦਰ ਜੀ ਜਿਵੇਂ ਮੈਂ ਘਰੇ ਬਣਾਉ ਹੁਣ ਦੇਖੋ ਆ ਡੱਬਾ ਇਹਨੂੰ ਮੈਂ ਕੀ ਕਰਨਾ ਇਹ ਬਣ ਗਿਆ ਹੈਨਾ ਹੁਣ ਲੱਖਾਂ ਲੋਕਾਂ ਨੂੰ ਮੋਟਾਪੇ ਦੀ ਪ੍ਰੋਬਲਮ ਹੈ ਕਿੰਨੇ ਲੋਕਾਂ ਨੂੰ ਦੇ ਦਾਂਗੇ ਅਸੀਂ ਜੀ ਮੈਕਸਿਮਮ ਲੋਕਾਂ ਨੂੰ ਦੇ ਸਕਦੇ ਨਾ ਜਿਹੜੇ ਸਾਡੇ ਕੋਲ ਆਉਂਦੇ ਆ ਜਿਹੜੇ ਸਾਡੇ ਕੋਲ ਆਉਂਦੇ ਹੀ ਨਹੀਂ ਮੈਂ ਕਹਿੰਦਾ ਘਰੇ ਬਣਾ ਲਓ ਜੀ ਉਹ ਉਹ ਇਹ ਇਹ ਮੇਰਾ ਕਹ ਲੈ ਕਿੰਨੇ ਦਾ ਹੈਗਾ ਜੀ 2970 2-3000 ਦਾ ਡੱਬਾ ਕੋਰੀਅਰ ਤੇ ਖਰਚਾ ਲੱਗ ਜਾਂਦਾ ਬੈਠੇ ਬੈਠੇ ਉਹਨਾਂ ਤੇ ਉਹਨੇ ਚ ਤੁਸੀਂ ਘਰੇ ਬਣਾ ਲਓ ਘਰੇ ਬਣਾਉਣ ਵਾਸਤੇ ਇਹਦੇ ਵਿੱਚ ਦੇਖੋ ਤੁਸੀਂ ਸਭ ਤੋਂ ਪਹਿਲਾਂ ਜਿਹੜਾ ਅਸੀਂ ਪਾਇਆ ਉਹ ਮੇਥੀ ਦਾਣਾ ਹੀ ਪਾਇਆ ਹੋਇਆ ਦੇਖੋ ਪੜੋ ਇਹਦੇ ਉੱਤੇ ਫਿਰ ਇਹਦੇ ਵਿੱਚ ਪਾਇਆ ਹੋਇਆ ਆਮਲਾ ਇਹਦੇ ਨਾਲ ਗੂਸਬੈਰੀ ਮਤਲਬ ਇਹ ਜਦੋਂ ਇਹਦੇ ਵਿੱਚ ਗੂਸਬੈਰੀ ਪਿਆ ਨਾ ਜੀ ਫਿਰ ਇਹਦਾ ਰਿਜ਼ਲਟ ਪ੍ਰੋਪਰ ਆਇਆ ਇਹ ਚ ਵਿਦਾਨੀਆਂ ਸੋ ਮਨੀ ਫਾਰ ਫਿਰ ਇਹਦੇ ਵਿੱਚ ਇੱਕ ਇੱਕ ਹੋਰ ਮੈਂ ਤੁਹਾਨੂੰ ਦੱਸਦਾ ਹਿੰਗ ਪਾਈ ਹੋਈ ਆ ਹਮ ਹਿੰਗ ਜਿਹੜੀ ਆ ਇੱਕ ਹਿੰਗ ਹੋਗੀ ਜੀ ਇੱਕ ਕਾਲੀ ਮਿਰਚ ਹੋਗੀ ਇਹ ਜੋੜਾਂ ਦੇ ਵਿੱਚ ਹੋਣ ਵਾਲੇ ਦਰਦ ਮਾਸਪੇਸ਼ੀਆਂ 'ਚ ਹੋਣ ਵਾਲੇ ਦਰਦ ਔਰ ਸਰੀਰ ਦੇ ਵਿੱਚ ਹੋਣ ਵਾਲੀ ਜਕੜਨ ਉਹਨੂੰ ਖਤਮ ਕਰਦੀਆਂ ਨੇ ਕੱਲਾ ਇਹ ਮੋਟਾਪਾ ਹੀ ਨਹੀਂ ਘਟਾਉਂਦਾ ਇਹ ਜਿਹੜੇ ਮੋਟਾਪੇ ਕਾਰਨ ਸਰੀਰ ਦੇ ਵਿੱਚ ਇੰਨੀਆਂ ਲਾਹਤਾਂ ਪੈਦਾ ਹੁੰਦੀਆਂ ਨੇ ਇਹ ਉਹਨੂੰ ਵੀ ਖਤਮ ਕਰਦਾ ਤੇ ਇਹਦੇ ਨਾਲ ਅਸੀਂ ਦੰਨਿਆ ਬੰਦੇ ਨੂੰ ਇਹ ਗੁਲੁਗੁਲੀ ਹਾਂ ਨਹੀਂ ਗਲੂ ਗਲੂ ਸ਼ੇਪ ਸਲੇਮੋ ਪਾਊਡਰ ਹੈ ਨਾ ਇਹਦੇ ਉੱਤੇ ਲਿਖਿਆ ਹੈ ਇਹ ਕੰਪਲੀਟ weight weight ਰਿਡਿਊਸਰ 300 ਗ੍ਰਾਮ ਪਾਊਡਰ ਦਾ ਡੱਬਾ ਹੈ ਜੀ ਇਹ 10 ਗ੍ਰਾਮ ਡੇਲੀ ਖਾਣਾ 1 ਮਹੀਨਾ ਚੱਲਦਾ ਔਰ ਇਹਨੂੰ ਲੈਣ ਵਾਸਤੇ ਵੀ ਮੈਂ ਤੁਹਾਨੂੰ ਦੱਸ ਦਿੰਦਾ ਜੇ ਤੁਸੀਂ ਲੈਣਾ ਹੋਵੇ ਇਹ ਤਾਂ ਘਰੇ ਬਣਾ ਸਕਦੇ ਹੋ ਬਿਲਕੁਲ ਠੀਕ ਹੈ ਜੇ ਇਹ ਮੰਗਾਉਣਾ ਹੋਊਗਾ ਤਾਂ www.vaidwan.com ਤੇ ਜਾ ਕੇ ਤੁਸੀਂ ਇਹਨੂੰ ਸਰਚ ਕਰੋ ਪੂਰਾ ਪੜੋ ਜਦੋਂ ਤੁਹਾਨੂੰ ਸਮਝ ਆਵੇ ਵੀ ਵਾਕਈ ਇਹ ਸਾਨੂੰ ਠੀਕ ਆ ਵਾਕਈ ਗੁਲਸੱਬ ਨੇ ਦੱਸਿਆ ਕੋਈ ਚੀਜ਼ ਸਾਡੇ ਕੰਮ ਦੀ ਆ ਫਿਰ ਇਹਨੂੰ ਆਰਡਰ ਕਰੋ ਆਰਡਰ ਕਰਕੇ ਘਰੇ ਬੈਠੇ ਬਿਠਾਏ ਮੰਗਾਓ ਫਿਰ ਇਹਦੇ ੱਤਲੇ ਨੇ ਇੱਕ ਪਰਹੇਜ਼ ਦਾ ਕਾਲਮ ਹੈਗਾ ਉਹ ਜ਼ਰੂਰ ਪੜ ਲਿਓ ਜੇ ਪਰਹੇਜ਼ ਰੱਖ ਸਕਦੇ ਹੋ ਤਾਂ ਹੀ ਮੰਗਾਓ ਨਹੀਂ ਬਿਲਕੁਲ ਨਹੀਂ ਮੰਗਾਨ ਦੀ ਲੋੜ ਕਿਉਂਕਿ ਫਿਰ ਪੈਸੇ ਖਰਾਬ ਟਾਈਮ ਖਰਾਬ ਨਾਲ ਸਾਡਾ ਨਾਮ ਖਰਾਬ ਸਰਾ ਕੁਜੀ ਕਰ ਆਉਂਦਾ ਇਸ ਕਰਕੇ ਇਹਨੂੰ ਜੇ ਲੈਣਾ ਤਾਂ ਪ੍ਰੋਪਰ ਤਰੀਕੇ ਨਾਲ ਆਪਾਂ ਨੇ ਲੈਣਾ ਇਹਦੇ ਵਿੱਚ ਸਭ ਤੋਂ ਜਿਹੜੀ ਮਹੱਤਵਪੂਰਨ ਚੀਜ਼ ਸਾਨੂੰ ਪਾਉਣੀ ਪਈ ਉਹ ਗੂਸਬੈਰੀ ਪਾਉਣ ਤੋਂ ਬਾਅਦ ਇਹਦਾ ਰਿਜ਼ਲਟ ਜਿਹੜਾ ਹੈਗਾ ਉਹ ਪ੍ਰੋਪਰ ਆਉਣਾ ਸ਼ੁਰੂ ਹੋ ਗਿਆ ਜੀ ਬਿਲਕੁਲ ਜੀ ਗੁਰਲ ਸਾਹਿਬ ਜਦੋਂ ਵੀ ਤੁਹਾਡੇ ਕੋਲ ਆਈਦਾ ਹੈ ਕੋਈ ਨਾ ਕੋਈ ਜਾਣਕਾਰੀ ਅਜਿਹੀ ਹੁੰਦੀ ਹੈ ਜਿਹੜੀ ਸਾਡੇ ਵਾਸਤੇ ਵੀ ਫਾਇਦੇਮੰਦ ਹੁੰਦੀ ਹੈ ਤੇ ਦਰਸ਼ਕਾਂ ਵਾਸਤੇ ਤਾਂ ਲਾਹੇਵੰਦ ਹੁੰਦੀ ਹੁੰਦੀ ਹੈ ਤੇ ਇਸ ਵਾਰ ਵੀ ਤੁਸੀਂ ਜਿਹੜੀ ਬਾਖਮਾਲ ਜਾਣਕਾਰੀ ਦਿੱਤੀ ਹੈ ਕਿ ਕਿਸ ਤਰ੍ਹਾਂ ਦੇ ਨਾਲ ਮੋਟਾਪੇ ਤੋਂ ਬਚਿਆ ਜਾ ਸਕਦਾ ਹੈ ਮੋਟਾਪੇ ਦੇ ਜਿਹੜੇ ਕਾਰਨ ਨੇ ਉਹਨਾਂ ਨੂੰ ਕਿਵੇਂ ਰੋਕਿਆ ਜਾ ਸਕਦਾ ਹੈ ਗੋਸਬੇਰੀ ਕੀ ਚੀਜ਼ ਆ ਉਹ ਵੀ ਸਾਡੇ ਦਰਸ਼ਕਾਂ ਨੂੰ ਹੁਣ ਪਤਾ ਲੱਗਿਆ ਹੋਵੇਗਾ ਕਿਉਂਕਿ ਅਕਸਰ ਨਾਮ ਜ਼ਰੂਰ ਸੁਣਿਆ ਹੁੰਦਾ ਹੈ ਉਹਦੇ ਫਾਇਦੇ ਨੁਕਸਾਨ ਬਾਰੇ ਬਹੁਤ ਘੱਟ ਪਤਾ ਹੁੰਦਾ ਹੈ ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣਿਆ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਬਹੁਤ ਧੰਨਵਾਦ ਔਰ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਬਹੁਤ ਹੀ ਪਿਆਰ ਸਤਿਕਾਰ ਔਰ ਸਤਿ ਸ੍ਰੀ ਅਕਾਲ ਜੀ ਸੂ ਦਰਸ਼ਕੋ ਇਸ ਐਪੀਸੋਡ ਦੇ ਵਿੱਚ ਫਿਲਹਾਲ ਇੰਨਾ ਹੀ ਅਗਲੇ ਐਪੀਸੋਡ ਦੇ ਵਿੱਚ ਨਵੇਂ ਵਿਸ਼ੇ ਤੇ ਨਵੀਂ ਜਾਣਕਾਰੀ ਲੈ ਕੇ ਤੁਹਾਡੀ ਸਿਹਤ ਨਾਲ ਜੁੜਿਆ ਹੋਇਆ ਮੁੱਦਾ ਲੈ ਕੇ ਹਾਜ਼ਰ ਹੋਵਾਂਗੇ ਆਗਿਆ ਦਿਓ ਧੰਨਵਾਦ